ਪਾਤੜਾਂ ਦੇ 16 ਨੰਬਰ ਵਾਰਡ ਤੋਂ ਜਿੱਥੇ ਕਾਂਟੇ ਦੀ ਟੱਕਰ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕ੍ਰਿਸ਼ਨ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਉੱਥੇ ਹੀ ਕਾਫੀ ਜ਼ਿਆਦਾ ਚਹਿਲ ਪਹਿਲ ਔਰ ਨੱਚ ਗਾ ਕੇ ਥਾਂ ਥਾਂ ਮੱਥੇ ਟੇਕ ਕੇ ਇਹਨਾਂ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਇਹਨਾਂ ਨੇ ਹਲਕਾ ਵਿਧਾਇਕ ਕੁਲਵੰਤ ਸਿੰਘ ਦਾ ਵੀ ਧੰਨਵਾਦ ਕੀਤਾ ਹੈ ਕਿ ਉਹਨਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਗਿਆ ਸੀ। ਇਹਨਾਂ ਨਾਲ ਇੱਕ ਗਰੀਬ ਘਰ ਦੇ ਜਿਹੜੇ ਲੜਕੇ ਬੱਚੇ ਨੂੰ ਟਿਕਟ ਦੇ ਕੇ ਨਿਵਾਜਿਆ ਗਿਆ।
ਇਸ ਵਕਤ ਜਿੱਥੇ ਕਿ ਪਾਤੜਾਂ ਦੇ 16 ਨੰਬਰ ਵਾਰਡ ਦੇ ਵਿੱਚ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਜਿੱਤੇ ਨੇ ਪ੍ਰਾਪਤ ਕੀਤੀ ਹੈ ਕ੍ਰਿਸ਼ਨ ਸਿੰਘ ਨੇ, ਔਰ ਉੱਥੇ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਚਾਰ ਚੁਫੇਰੇ ਇਹਨਾਂ ਦੇ ਵਿੱਚ ਢੋਲ ਢਮੱਕਾ ਹੋ ਰਿਹਾ ਹੈ ਔਰ ਇੱਥੇ ਨੱਚ ਗਾ ਕੇ ਔਰ ਮੱਥੇ ਟੇਕ ਕੇ ਹਰ ਇੱਕ ਥਾਂ ਤੇ ਇਹਨਾਂ ਨੇ ਆਪਣਾ ਇੱਥੇ ਸ਼ੁਰੂਆਤ ਕੀਤੀ ਹੈ। ਅੱਜ ਹੁਣ ਇਸ ਵਕਤ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਕਿਸ ਤਰ੍ਹਾਂ ਲੱਗ ਰਿਹਾ? ਤੁਸੀਂ ਕਾਫੀ ਜ਼ਿਆਦਾ ਇਹਨਾਂ ਦੇ ਨਾਲ ਸਹਿਯੋਗੀ ਸੀਗੇ।
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ। ਇੱਕ ਅਮੀਰੀ ਦੇ ਉੱਪਰ ਗਰੀਬੀ ਦੀ ਜਿੱਤ ਹੈ, ਇਹ ਲੋਕਾਂ ਦੀ ਜਿੱਤ ਹੈ, ਜਿਹੜੇ ਲੋਕ ਗਰੀਬ ਥੱਲੋਂ ਉੱਠ ਕੇ ਜਿਨ੍ਹਾਂ ਨੇ ਇੱਕ ਭਲਾਈ ਨੂੰ ਗਰੀਬ ਨੂੰ ਇੱਕ ਐਮਸੀ ਬਣਾਇਆ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਮਾਨਯੋਗ ਐਮਐਲਏ ਸਾਹਿਬ, ਸਾਡੇ ਭਗਵੰਤ ਮਾਨ ਜੀ ਦਾ ਅਤੇ ਸਾਡੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਦਿਨ ਰਾਤ ਮਿਹਨਤ ਕਰਕੇ ਇਹ ਜਿੱਤ ਦੀ ਪ੍ਰਤੀਕ ਬਣੀ ਆ ਤੇ ਲੋਕਾਂ ਦੀ ਜਿੱਤ ਨੂੰ ਉਹ ਸਿਰਫ ਮੱਥੇ ਦਾ ਪਾਉਂਦੇ ਆ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਲੇਡੀਜ਼ ਵੱਲੋਂ ਕਾਫੀ ਜ਼ਿਆਦਾ ਸਹਿਯੋਗ ਕਰ ਰਹੇ ਸੀ ਦਿਨ ਰਾਤ।
ਅਸੀਂ ਮਤਲਬ ਸਾਨੂੰ ਬਹੁਤ ਜ਼ਿਆਦਾ ਜਿੱਤ ਪ੍ਰਾਪਤ ਹੋਈ ਹੈ। ਅਸੀਂ ਜਿੰਨੇ ਵੀ ਮੇਰੇ ਵਲੰਟੀਅਰ ਸਨ, ਸਾਰਿਆਂ ਨੇ ਮਿਹਨਤ ਕੀਤੀ, ਜਿੰਨੀ ਵੀ ਜਨਤਾ ਸੀਗੀ ਉਹਨਾਂ ਨੇ ਵੋਟਾਂ ਪਾ ਕੇ ਸਾਡਾ ਕ੍ਰਿਸ਼ਨ ਨੂੰ ਜਿਤਾਇਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਕਾਫੀ ਚਹਿਲ ਪਹਿਲ ਹੈ, ਖੁਸ਼ੀ ਦਾ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ। ਕਹਿਣਾ ਚਾਹੋਗੇ ਕਿ ਤੁਸੀਂ ਕਿਵੇਂ ਕੀ ਅੱਜ?
ਪਹਿਲਾਂ ਤਾਂ ਮੈਨੂੰ ਸਾਰੀ ਟੀਮ ਨੂੰ ਵਧਾਈ ਹੋਵੇ, ਅਸੀਂ ਆਪਣੀ ਜਿੱਤ ਪ੍ਰਾਪਤ ਕੀਤੀ ਹੈ। ਆਂਦੇ ਨਾ ਉਜੜੇ ਬਾਗਾਂ ਦੇ ਗਾਲਲ ਪਟਵਾਰੀ ਹੁੰਦੇ ਨੇ, ਸਾਡਾ ਬਾਗ ਉਜੜਿਆ ਹੋਇਆ ਸੀ, ਅੱਜ ਕ੍ਰਿਸ਼ਨ ਮਾਲਕ ਬਣ ਗਿਆ ਏ ਸਾਡੀ ਬਸਤੀ ਦਾ, ਤੇ ਸਾਨੂੰ ਬਹੁਤ ਹੀ ਖੁਸ਼ੀ ਆ, ਇੰਨੀ ਖੁਸ਼ੀ ਆ ਵੀ ਅਸੀਂ ਦੱਸ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕਿ ਪਹਿਲਾਂ ਵੀ ਇਹ ਕੌਂਸਲਰ ਰਹੇ ਆ, ਕਈ ਵਾਰੀ ਖੜੇ ਆ ਉਮੀਦਵਾਰ, ਪਰ ਇਹਨਾਂ ਕੋਲ ਜਿੱਤ ਪ੍ਰਾਪਤ ਨਹੀਂ ਹੋਈ। ਅੱਜ ਇਹ ਕਾਫੀ ਜ਼ਿਆਦਾ ਵੱਡੀ ਲੀਡ ਲੈ ਕੇ ਜਿੱਤੇ ਔਰ ਇੱਥੇ ਜਿਹੜਾ ਕਿ ਲੋਕਾਂ ਦਾ ਭਾਰੀ ਜਮਾਵੜਾ ਇਹਨਾਂ ਨੂੰ ਮੁਬਾਰਕਬਾਦ ਦੇਣ ਵਾਸਤੇ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਕੀ ਲੱਗਦਾ ਸੀ ਤੁਹਾਨੂੰ ਇਸ ਵਾਰ?
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਸਾਰੇ ਹੀ ਪਰਿਵਾਰ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਪਰਿਵਾਰ ਨੇ ਮੈਨੂੰ ਅੱਜ ਐਡਾ ਬੜਾ ਮਾਣ ਬਖਸ਼ਿਆ ਕਿ ਇੱਕ ਗਰੀਬ ਤੇ ਅਮੀਰੀ ਦੀ ਲੜਾਈ ਸੀਗੀ, ਮੇਰੇ ਬਗੈਰ ਖਰਚੇ ਤੋਂ ਵੀ ਇਹਨਾਂ ਨੇ ਬੜਾ ਮੇਰਾ ਸਾਥ ਦਿੱਤਾ ਹੈ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇਗੇ। ਜਿਹੜੀਆਂ ਇਹਨਾਂ ਦੀਆਂ ਹਰ ਮੁਸ਼ਕਲਾਂ ਨੇ, ਜੇ ਮੈਨੂੰ ਅੱਧੀ ਰਾਤ ਵੀ ਫੋਨ ਕਰਨਗੇ ਤਾਂ ਮੈਂ ਅੱਧੀ ਰਾਤ ਵੀ ਇਹਨਾਂ ਦੇ ਨਾਲ ਖੜੂੰਗਾ, ਤੇ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਇਹਨਾਂ ਦੀਆਂ ਨੇ ਹੁਣ ਉਹ ਮੇਰੀਆਂ ਨੇ, ਆਪਦੀਆਂ ਨੇਗੀਆਂ। ਮੈਂ ਇਹਨਾਂ ਨਾਲ ਤਨਦੇਹੀ ਨਾਲ ਪੂਰੀ ਮਿਹਨਤ ਨਾਲ ਇਹਨਾਂ ਦਾ ਸਾਥ ਦਊਂਗਾ।
ਕੀ ਲੱਗਦਾ ਹੈਗਾ, ਇੱਕ ਪਾਸੇ ਇੱਕ ਸਾਬਕਾ ਥਾਣੇਦਾਰ ਸੀਗਾ ਔਰ ਦੂਜੇ ਪਾਸੇ ਤੁਹਾਡੀ ਸੀਗੀ, ਕਿੰਨੀ ਕੁ ਤੁਹਾਡੇ ਕੋਲ ਅਪਰੋਚ ਸੀਗੀ ਔਰ ਕਿਸ ਤਰ੍ਹਾਂ ਦਾ ਤੁਹਾਡਾ ਉਸ ਟਾਈਮ?
ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਫਾਦਰ ਸਾਹਿਬ ਮਜ਼ਦੂਰੀ ਕਰਦਾ, ਇੱਕ ਦਿਹਾੜੀਦਾਰ ਹੈਗਾ, ਪਰ ਮੇਰੇ ਲਈ ਕੋਈ ਸੋਰਸ ਨਹੀਂ ਸੀਗਾ। ਮੈਨੂੰ ਬਸ ਇੰਨਾ ਕਿ ਇੱਕ ਮੇਰੇ ਪਰਿਵਾਰ ਦਾ ਮੈਨੂੰ ਐਡਾ ਬੜਾ ਸਾਥ ਮਿਲਿਆ ਹੈਗਾ ਕਿ ਜਿਸ ਦੀ ਬਦੌਲਤ ਮੈਂ ਅੱਜ ਬਗੈਰ ਪੈਸੇ ਤੋਂ, ਇੱਕ ਮੈਂ ਬਗੈਰ ਖਰਚ ਕਰੇ ਤੋਂ ਅੱਜ ਮੈਂ ਇੱਥੇ ਇੱਕ ਐਮਸੀ ਬਣ ਸਕਿਆ।
ਕੀ ਇਹਨਾਂ ਦੇ ਹੁਣ ਹਮੇਸ਼ਾ ਵਾਅਦੇ ਦੇ ਖਰੇ ਨਿਤਰੋਗੇ?
ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਵੱਲੋਂ ਮੈਨੂੰ ਇੱਕ ਗਰੀਬ ਘਰ ਦੇ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਐਮਐਲਏ ਸਾਹਿਬ ਦਾ ਤੇ ਪੂਰੀ ਟੀਮ ਦਾ, ਪ੍ਰੇਮ ਗੁਪਤਾ ਜੀ ਤੇ ਨਿੱਕਾ ਜੀ ਤੇ ਹੈਪੀ ਜੀ ਤੇ ਪੂਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਰਿੰਕੂ ਐਮਸੀ ਦਾ, ਜਿਨ੍ਹਾਂ ਨੇ ਮੇਰੇ ਨਾਲ ਤਨਦੇਹੀ ਨਾਲ, ਇੱਕ ਮੇਰਾ ਭਾਈ ਜਿਹੜਾ ਕਿ ਮੇਰਾ ਤਨਦੇਹੀ ਨਾਲ ਸਾਥ ਦੇ ਰਿਹਾ ਹੈਗਾ, ਤੇ ਜਸਵਿੰਦਰ ਸ਼ਰਮਾ, ਮੇਰੀ ਭੈਣ ਬਲਜੀਤ ਸ਼ਰਮਾ, ਸਰਬਜੀਤ ਕੌਰ, ਤੇ ਜਿਨ੍ਹਾਂ ਨੇ ਕਿ ਮੈਂ ਨਾ ਇੰਨਾ ਕੁ ਉਹ ਕਰ ਸਕਦਾ ਤੇ ਜਿੰਨਾ ਕਿ ਮੇਰੇ ਨਾਲ ਮਤਲਬ ਕਿ ਇੰਨਾ ਖਰਚਾ ਵੀ ਮੇਰੇ ਤੋਂ ਨਹੀਂ ਹੋਇਆ ਸੀਗਾ। ਮੇਰੀਆਂ ਭੈਣਾਂ ਨੇ ਰਲ ਕੇ, ਮੇਰੀ ਬਲਜੀਤ ਭੈਣ, ਸਾਰਿਆਂ ਨੇ ਮੇਰੀਆਂ ਭੈਣਾਂ ਨੇ ਰਲ ਕੇ ਮੇਰਾ ਖਰਚਾ ਮੇਰਾ ਚੱਕਿਆ ਹੈਗਾ। ਮੈਨੂੰ ਇੰਨਾ ਵੀ ਮਹਿਸੂਸ ਨਹੀਂ ਹੋਣ ਦਿੱਤਾ। ਮੇਰੀ ਭੈਣ ਜਸਵਿੰਦਰ ਸ਼ਰਮਾ, ਸਰਬਜੀਤ ਕੌਰ ਤੇ ਅਜਮੇਰ ਸਿੰਘ ਜੀ, ਪੱਪੂ ਜੀ, ਇਹਨਾਂ ਵੱਲੋਂ ਵੀ ਮੈਨੂੰ ਬੜਾ ਉਹਨਾਂ ਦਾ ਸਹਾਰਾ ਮਿਲਿਆ।
ਜਿਵੇਂ ਕਿ ਦੱਸ ਰਹੇ ਸਨ ਕਿ ਅੱਜ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਇੱਕ ਵੱਡੀ, ਕਿਉਂਕਿ ਇੱਥੇ ਟੱਕਰ ਸੀਗੀ, ਕਿਉਂਕਿ ਇੱਕ ਪਾਸੇ ਵੱਡੇ ਰਹੀਸ ਸੀਗੇ ਕਿ ਉਹਨਾਂ ਦੇ ਨਾਲ ਟੱਕਰ ਸੀਗੀ ਔਰ ਇਹ ਕਹਿ ਰਿਹਾ ਵੀ ਸਾਡੇ ਕੋਲ ਕੁਝ ਖਰਚਣ ਵਾਸਤੇ ਵੀ ਘਰ ਦਾ ਵੀ ਸਿਸਟਮ ਇਹਨਾਂ ਦਾ, ਕਿਉਂਕਿ ਮਜ਼ਦੂਰੀ ਕਰਦੇ ਸੀ, ਗਰੀਬ ਘਰ ਦੇ ਵਿੱਚੋਂ ਸੀਗੇ ਔਰ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਿ ਇਲੈਕਸ਼ਨਾਂ ਦੇ ਵਿੱਚ ਖੜੇ, ਪਰ ਇਸ ਵਾਰ ਜਿਹੜੀ ਕਿ ਇਹਨਾਂ ਨੇ ਜਿੱਤ ਪ੍ਰਾਪਤ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਅਸੀਂ ਦੇ ਹੁਣ ਦੇ।